ਦੇਖੋ, ਐਤਕੀਂ ਬਾਸਮਤੀ ਦੀ ਬੜੀ ਬੰਪਰ ਫਸਲ ਹੈ, ਪਰ ਗਵਰਨਮੈਂਟ ਆਫ ਇੰਡੀਆ ਸਮਝ ਨਹੀਂ ਰਹੀ। ਇਹਨਾਂ ਨੇ ਬਾਸਮਤੀ ਐਕਸਪੋਰਟ ਦਾ ਰੇਟ 950 ਡਾਲਰ ਕੀਤਾ ਹੈ। ਇਹਨੂੰ ਘਟਾ ਕੇ 700 ਡਾਲਰ ਕਰਨਾ ਚਾਹੀਦਾ, ਤਾਂ ਹੀ ਤਾਂ ਐਕਸਪੋਰਟ ਹੋਊਗੀ। ਅੱਜ ਪਾਕਿਸਤਾਨ ਤੋਂ ਦੂਜਿਆਂ ਦਾ ਐਕਸਪੋਰਟ ਹੋ ਰਹੀ ਹੈ, ਆਪਣਾ ਨੁਕਸਾਨ ਹੋ ਰਿਹਾ ਕਿਸਾਨਾਂ ਦਾ।
ਗਿੱਦੜਬਾਹਾ ਚ ਆਏ ਹੋ, ਪਰਿਵਾਰ ਲੱਗਦਾ ਤੁਹਾਡਾ ਇੱਕ ਦੂਜੇ
ਇਹ ਸਾਰਾ ਆਪਣਾ ਪਰਿਵਾਰ ਹੈ ਗਿੱਦੜਬਾਹੇ ਵਾਲੇ।
ਜਿੱਥੇ ਘਰ ਘਰ ਜਾਇਆ ਜਾ ਰਿਹਾ।
ਕਿਉਂਕਿ ਇਹ ਦੱਸਾਂ, ਆਪ ਸਾਰਿਆਂ ਬਾਦਲ ਸਾਹਿਬ ਨਾਲ ਜੁੜੇ ਆ, ਉਹਨਾਂ ਦੀ ਜ਼ਿੰਦਗੀ ਬਾਰੇ ਦੱਸ ਰਹੇ ਆ, ਸੋ ਦਿਲੋਂ ਇੱਥੇ ਬੜੀ ਖੁਸ਼ੀ ਹੁੰਦੀ ਹੈ। ਦੇਖੋ, ਐਤਕੀਂ ਬਾਸਮਤੀ ਦੀ ਬੜੀ ਬੰਪਰ ਫਸਲ ਹੈ, ਪਰ ਗਵਰਨਮੈਂਟ ਆਫ ਇੰਡੀਆ ਸਮਝ ਨਹੀਂ ਰਹੀ। ਇਹਨਾਂ ਨੇ ਬਾਸਮਤੀ ਐਕਸਪੋਰਟ ਦਾ ਰੇਟ 950 ਡਾਲਰ ਕੀਤਾ ਹੈ। ਇਹਨੂੰ ਘਟਾ ਕੇ 700 ਡਾਲਰ ਕਰਨਾ ਚਾਹੀਦਾ, ਤਾਂ ਹੀ ਤਾਂ ਐਕਸਪੋਰਟ ਹੋਊਗੀ। ਅੱਜ ਪਾਕਿਸਤਾਨ ਤੋਂ ਦੂਜਿਆਂ ਦਾ ਐਕਸਪੋਰਟ ਹੋ ਰਹੀ ਹੈ, ਆਪਣਾ ਨੁਕਸਾਨ ਹੋ ਰਿਹਾ ਕਿਸਾਨਾਂ ਦਾ।
ਗਿੱਦੜਬਾਹਾ ਚ ਆਏ ਹੋ, ਪਰਿਵਾਰ ਲੱਗਦਾ ਤੁਹਾਡਾ ਇੱਕ ਦੂਜੇ
ਇਹ ਸਾਰਾ ਆਪਣਾ ਪਰਿਵਾਰ ਹੈ ਗਿੱਦੜਬਾਹੇ ਵਾਲੇ।
ਜਿੱਥੇ ਘਰ ਘਰ ਜਾਇਆ ਜਾ ਰਿਹਾ।
ਕਿਉਂਕਿ ਇਹ ਦੱਸਾਂ, ਆਪ ਸਾਰਿਆਂ ਬਾਦਲ ਸਾਹਿਬ ਨਾਲ ਜੁੜੇ ਆ, ਉਹਨਾਂ ਦੀ ਜ਼ਿੰਦਗੀ ਬਾਰੇ ਦੱਸ ਰਹੇ ਆ, ਸੋ ਦਿਲੋਂ ਇੱਥੇ ਬੜੀ ਖੁਸ਼ੀ ਹੁੰਦੀ ਹੈ। ਦੇਖੋ, ਐਤਕੀਂ ਬਾਸਮਤੀ ਦੀ ਬੜੀ ਬੰਪਰ ਫਸਲ ਹੈ, ਪਰ ਗਵਰਨਮੈਂਟ ਆਫ ਇੰਡੀਆ ਸਮਝ ਨਹੀਂ ਰਹੀ। ਇਹਨਾਂ ਨੇ ਬਾਸਮਤੀ ਐਕਸਪੋਰਟ ਦਾ ਰੇਟ 950 ਡਾਲਰ ਕੀਤਾ ਹੈ। ਇਹਨੂੰ ਘਟਾ ਕੇ 700 ਡਾਲਰ ਕਰਨਾ ਚਾਹੀਦਾ, ਤਾਂ ਹੀ ਤਾਂ ਐਕਸਪੋਰਟ ਹੋਊਗੀ। ਅੱਜ ਪਾਕਿਸਤਾਨ ਤੋਂ ਦੂਜਿਆਂ ਦਾ ਐਕਸਪੋਰਟ ਹੋ ਰਹੀ ਹੈ, ਆਪਣਾ ਨੁਕਸਾਨ ਹੋ ਰਿਹਾ ਕਿਸਾਨਾਂ ਦਾ।
ਗਿੱਦੜਬਾਹਾ ਚ ਆਏ ਹੋ, ਪਰਿਵਾਰ ਲੱਗਦਾ ਤੁਹਾਡਾ ਇੱਕ ਦੂਜੇ
ਇਹ ਸਾਰਾ ਆਪਣਾ ਪਰਿਵਾਰ ਹੈ ਗਿੱਦੜਬਾਹੇ ਵਾਲੇ।
ਜਿੱਥੇ ਘਰ ਘਰ ਜਾਇਆ ਜਾ ਰਿਹਾ।
ਕਿਉਂਕਿ ਇਹ ਦੱਸਾਂ, ਆਪ ਸਾਰਿਆਂ ਬਾਦਲ ਸਾਹਿਬ ਨਾਲ ਜੁੜੇ ਆ, ਉਹਨਾਂ ਦੀ ਜ਼ਿੰਦਗੀ ਬਾਰੇ ਦੱਸ ਰਹੇ ਆ, ਸੋ ਦਿਲੋਂ ਇੱਥੇ ਬੜੀ ਖੁਸ਼ੀ ਹੁੰਦੀ ਹੈ। ਦੇਖੋ, ਐਤਕੀਂ ਬਾਸਮਤੀ ਦੀ ਬੜੀ ਬੰਪਰ ਫਸਲ ਹੈ, ਪਰ ਗਵਰਨਮੈਂਟ ਆਫ ਇੰਡੀਆ ਸਮਝ ਨਹੀਂ ਰਹੀ। ਇਹਨਾਂ ਨੇ ਬਾਸਮਤੀ ਐਕਸਪੋਰਟ ਦਾ ਰੇਟ 950 ਡਾਲਰ ਕੀਤਾ ਹੈ। ਇਹਨੂੰ ਘਟਾ ਕੇ 700 ਡਾਲਰ ਕਰਨਾ ਚਾਹੀਦਾ, ਤਾਂ ਹੀ ਤਾਂ ਐਕਸਪੋਰਟ ਹੋਊਗੀ। ਅੱਜ ਪਾਕਿਸਤਾਨ ਤੋਂ ਦੂਜਿਆਂ ਦਾ ਐਕਸਪੋਰਟ ਹੋ ਰਹੀ ਹੈ, ਆਪਣਾ ਨੁਕਸਾਨ ਹੋ ਰਿਹਾ ਕਿਸਾਨਾਂ ਦਾ।
ਗਿੱਦੜਬਾਹਾ ਚ ਆਏ ਹੋ, ਪਰਿਵਾਰ ਲੱਗਦਾ ਤੁਹਾਡਾ ਇੱਕ ਦੂਜੇ
ਇਹ ਸਾਰਾ ਆਪਣਾ ਪਰਿਵਾਰ ਹੈ ਗਿੱਦੜਬਾਹੇ ਵਾਲੇ।
ਜਿੱਥੇ ਘਰ ਘਰ ਜਾਇਆ ਜਾ ਰਿਹਾ।
ਕਿਉਂਕਿ ਇਹ ਦੱਸਾਂ, ਆਪ ਸਾਰਿਆਂ ਬਾਦਲ ਸਾਹਿਬ ਨਾਲ ਜੁੜੇ ਆ, ਉਹਨਾਂ ਦੀ ਜ਼ਿੰਦਗੀ ਬਾਰੇ ਦੱਸ ਰਹੇ ਆ, ਸੋ ਦਿਲੋਂ ਇੱਥੇ ਬੜੀ ਖੁਸ਼ੀ ਹੁੰਦੀ ਹੈ। ਦੇਖੋ, ਐਤਕੀਂ ਬਾਸਮਤੀ ਦੀ ਬੜੀ ਬੰਪਰ ਫਸਲ ਹੈ, ਪਰ ਗਵਰਨਮੈਂਟ ਆਫ ਇੰਡੀਆ ਸਮਝ ਨਹੀਂ ਰਹੀ। ਇਹਨਾਂ ਨੇ ਬਾਸਮਤੀ ਐਕਸਪੋਰਟ ਦਾ ਰੇਟ 950 ਡਾਲਰ ਕੀਤਾ ਹੈ। ਇਹਨੂੰ ਘਟਾ ਕੇ 700 ਡਾਲਰ ਕਰਨਾ ਚਾਹੀਦਾ, ਤਾਂ ਹੀ ਤਾਂ ਐਕਸਪੋਰਟ ਹੋਊਗੀ। ਅੱਜ ਪਾਕਿਸਤਾਨ ਤੋਂ ਦੂਜਿਆਂ ਦਾ ਐਕਸਪੋਰਟ ਹੋ ਰਹੀ ਹੈ, ਆਪਣਾ ਨੁਕਸਾਨ ਹੋ ਰਿਹਾ ਕਿਸਾਨਾਂ ਦਾ।
ਗਿੱਦੜਬਾਹਾ ਚ ਆਏ ਹੋ, ਪਰਿਵਾਰ ਲੱਗਦਾ ਤੁਹਾਡਾ ਇੱਕ ਦੂਜੇ
ਇਹ ਸਾਰਾ ਆਪਣਾ ਪਰਿਵਾਰ ਹੈ ਗਿੱਦੜਬਾਹੇ ਵਾਲੇ।
ਜਿੱਥੇ ਘਰ ਘਰ ਜਾਇਆ ਜਾ ਰਿਹਾ।
ਕਿਉਂਕਿ ਇਹ ਦੱਸਾਂ, ਆਪ ਸਾਰਿਆਂ ਬਾਦਲ ਸਾਹਿਬ ਨਾਲ ਜੁੜੇ ਆ, ਉਹਨਾਂ ਦੀ ਜ਼ਿੰਦਗੀ ਬਾਰੇ ਦੱਸ ਰਹੇ ਆ, ਸੋ ਦਿਲੋਂ ਇੱਥੇ ਬੜੀ ਖੁਸ਼ੀ ਹੁੰਦੀ ਹੈ। ਦੇਖੋ, ਐਤਕੀਂ ਬਾਸਮਤੀ ਦੀ ਬੜੀ ਬੰਪਰ ਫਸਲ ਹੈ, ਪਰ ਗਵਰਨਮੈਂਟ ਆਫ ਇੰਡੀਆ ਸਮਝ ਨਹੀਂ ਰਹੀ। ਇਹਨਾਂ ਨੇ ਬਾਸਮਤੀ ਐਕਸਪੋਰਟ ਦਾ ਰੇਟ 950 ਡਾਲਰ ਕੀਤਾ ਹੈ। ਇਹਨੂੰ ਘਟਾ ਕੇ 700 ਡਾਲਰ ਕਰਨਾ ਚਾਹੀਦਾ, ਤਾਂ ਹੀ ਤਾਂ ਐਕਸਪੋਰਟ ਹੋਊਗੀ। ਅੱਜ ਪਾਕਿਸਤਾਨ ਤੋਂ ਦੂਜਿਆਂ ਦਾ ਐਕਸਪੋਰਟ ਹੋ ਰਹੀ ਹੈ, ਆਪਣਾ ਨੁਕਸਾਨ ਹੋ ਰਿਹਾ ਕਿਸਾਨਾਂ ਦਾ।
ਗਿੱਦੜਬਾਹਾ ਚ ਆਏ ਹੋ, ਪਰਿਵਾਰ ਲੱਗਦਾ ਤੁਹਾਡਾ ਇੱਕ ਦੂਜੇ
ਇਹ ਸਾਰਾ ਆਪਣਾ ਪਰਿਵਾਰ ਹੈ ਗਿੱਦੜਬਾਹੇ ਵਾਲੇ।
ਜਿੱਥੇ ਘਰ ਘਰ ਜਾਇਆ ਜਾ ਰਿਹਾ।
ਕਿਉਂਕਿ ਇਹ ਦੱਸਾਂ, ਆਪ ਸਾਰਿਆਂ ਬਾਦਲ ਸਾਹਿਬ ਨਾਲ ਜੁੜੇ ਆ, ਉਹਨਾਂ ਦੀ ਜ਼ਿੰਦਗੀ ਬਾਰੇ ਦੱਸ ਰਹੇ ਆ, ਸੋ ਦਿਲੋਂ ਇੱਥੇ ਬੜੀ ਖੁਸ਼ੀ ਹੁੰਦੀ ਹੈ।